ਜਿਹੜੀ ਅੱਜ ਮੀਟਿੰਗ ਹੋਈ ਹੈ ਪ੍ਰਧਾਨ ਜੀ, ਉਹ 'ਚ ਕੀ ਕੀ ਏਜੰਡੇ ਸੀਗੇ, ਕਿਹੜੇ ਕਿਹੜੇ ਕਿਸ ਤਰ੍ਹਾਂ ਦੇ ਮਤੇ ਜਿਹੜੇ ਨੇ ਪਾਸ ਕੀਤੇ ਗਏ?
ਅੱਜ ਜੋ ਮੀਟਿੰਗ ਸਾਡੀ ਹੋਈ ਆ, ਉਹਦੇ ਵਿੱਚ ਕਾਫੀ ਗੰਭੀਰ ਜੋ ਮਸਲੇ ਸੀ ਸ਼ਹਿਰ ਦੇ, ਉਹਨਾਂ ਸੰਬੰਧੀ ਸਾਡੀ ਵਿਚਾਰ ਵਿਮਰਸ਼ ਹੋਈ ਹੈ, ਜਿਹਦੇ ਵਿੱਚ ਮਾਨਯੋਗ ਸਾਡੇ ਅਮਨਦੀਪ ਜੀ, ਜੋ ਕਿ ਸਾਡੇ ਈਓ ਨੇ, ਤੇ ਉਸ ਤੋਂ ਇਲਾਵਾ ਸਾਡੇ ਤਕਰੀਬਨ ਸਾਰੇ ਕੌਂਸਲਰ ਸਾਹਿਬਾਨ ਸੀ। ਇੱਕ ਦੋ ਸਾਡੇ ਕੌਂਸਲਰ ਜੋ ਕਿ ਆਊਟ ਆਫ ਸਟੇਸ਼ਨ ਸੀਗੇ, ਉਹ ਗੈਰ ਹਾਜ਼ਰ ਸੀ, ਪਰ ਉਹਨਾਂ ਨੇ ਪ੍ਰਵਾਨਗੀ ਇਹਨੂੰ ਦੇ ਦਿੱਤੀ ਆ। ਸਭ ਤੋਂ ਵੱਡਾ ਏਜੰਡਾ ਇਹਦੇ ਵਿੱਚ ਇਹ ਸੀ ਕਿ ਰਾਤ ਹਲਕਾ ਵਿਧਾਇਕ ਜੋ ਕਿ ਸਾਡੇ ਜਗਤਾਰ ਸਿੰਘ ਦਿਆਲਪੁਰਾ, ਤੇ ਮੈਂ ਤਾਂ ਇਹ ਕਹੂੰਗਾ ਕਿ ਹਰ ਵਕਤ ਤਤਪਰ ਨੇ ਮਾਛੀਵਾੜਾ ਸਾਹਿਬ ਨੂੰ ਸੋਹਣਾ ਸੁਨੱਖਾ ਬਣਾਉਣ ਲਈ, ਤੇ ਮੈਂ ਵੀ ਜਿਸ ਕੁਰਸੀ ਤੇ ਬੈਠ ਕੇ ਕੰਮ ਕਰ ਰਿਹਾ ਤੇ ਉਹਨਾਂ ਦੇ ਹੌਸਲੇ ਨਾਲ ਕਰ ਰਿਹਾ। ਤੇ ਰਾਤ ਉਹਨਾਂ ਨਾਲ ਵਾਰਤਾਲਾਪ ਹੋਈ ਫੋਨ ਤੇ, ਤੇ ਉਹਨਾਂ ਨਾਲ ਡਿਸਕਸ਼ਨ ਹੋਈ ਸੜਕ ਬਾਰੇ ਕਿ PWD ਦੀ ਜੋ ਇਹ ਸੜਕ ਆ, ਇਹਨੂੰ PWD ਨੇ 1.5 ਸਾਲ ਦਾ ਸਮਾਂ ਮੰਗਿਆ ਬਣਾਉਣ ਲਈ। ਤੇ ਉੱਥੇ ਸਾਡੇ ਕੌਂਸਲਰ ਸਾਹਿਬਾਨ ਵੀ ਮੌਜੂਦ ਸਨ, ਕਿਉਂਕਿ ਜਿਨ੍ਹਾਂ ਨਾਲ ਉਹਨਾਂ ਨੇ ਉੱਥੇ ਵਿਚਾਰ ਵਿਮਰਸ਼ ਕੀਤਾ ਹੋਣਾ। ਤੇ ਫਿਰ ਮੈਨੂੰ ਉਹਨਾਂ ਨੇ ਕਿਹਾ ਕਿ ਸਵੇਰੇ ਵੀ ਏਜੰਡਾ ਸਾਡਾ ਆਲਰੇਡੀ ਆ ਚੁੱਕਿਆ ਸੀ ਤੇ ਕੁਛ ਆਈਟਮਾਂ ਏਜੰਡੇ 'ਚ ਨਹੀਂ ਹੁੰਦੀਆਂ, ਕਿਉਂਕਿ PWD ਦੀਆਂ ਸੜਕਾਂ ਨਗਰ ਕੌਂਸਲ ਨਹੀਂ ਬਣਾ ਸਕਦੀ, ਕਿਉਂਕਿ ਛੋਟਾ ਕਸਬਾ, ਸਾਡੇ ਕੋਲ ਫੰਡ ਵੀ ਇੰਨੇ ਨਹੀਂ ਹੁੰਦੇ ਕਿ ਜੇ ਅਸੀਂ PWD ਦੀਆਂ ਸੜਕਾਂ ਤੇ ਫੰਡ ਲਾ ਦਾਂਗੇ ਤੇ ਸਾਡੇ ਲੋਕਲ ਸਾਰੇ ਕੰਮ ਰੁਕ ਜਾਣਗੇ। ਸੋ ਮਾਨਯੋਗ ਹਲਕਾ ਵਿਧਾਇਕ ਦੀ ਰਹਿਨੁਮਾਈ ਦੇ ਹੇਠ ਉਹਨਾਂ ਨੇ ਜੋ ਦਿਸ਼ਾ ਨਿਰਦੇਸ਼ ਦਿੱਤੇ, ਉਸ ਤਹਿਤ ਅਸੀਂ ਇਹ ਮਤਾ ਪਾ ਦਿੱਤਾ। ਹੁਣ ਅਸੀਂ PWD ਤੋਂ ਪਰਮਿਸ਼ਨ ਲਵਾਂਗੇ ਕਿ ਸਾਨੂੰ ਪਰਮਿਸ਼ਨ ਦਿੱਤੀ ਜਾਵੇ, ਜੋ ਕਿ ਅਸੀਂ ਲੈ ਲਾਂਗੇ ਬਹੁਤ ਜਲਦੀ। ਔਰ ਬਹੁਤ ਜਲਦੀ 80 ਤੋਂ 90 ਲੱਖ ਰੁਪਏ ਦੀ ਲਾਗਤ ਨਾਲ ਜੋ ਗੁਰੂ ਘਰ ਨੂੰ ਸੜਕ ਜੋੜਦੀ ਆ, ਉਹਨੂੰ ਸੋਹਣੀ ਤੇ ਸੁਚੱਜੀ ਬਣਾ ਦਿਆਂਗੇ। ਇਸ ਤੋਂ ਪਹਿਲਾਂ ਦੋ ਟੈਂਡਰ ਉਸੇ ਰੋਡ ਦੇ, ਇੱਕ ਹੈਰੀਟੇਜ ਲਾਈਟਾਂ ਲਾਉਣ ਦਾ। ਇਸ ਗੁਰੂ ਘਰ ਵਾਲੀ ਸੜਕ ਨੂੰ ਇਕੱਲੀ ਸੋਹਣੀ ਨਹੀਂ ਬਣਾਉਣਾ ਮੈਂ, ਇੱਥੇ ਹੈਰੀਟੇਜ ਲਾਈਟਾਂ ਦਾ ਟੈਂਡਰ ਮੇਰੇ ਖਿਆਲ 15 ਲੱਖ ਰੁਪਏ ਦਾ, ਉਹ ਵੀ ਸਾਡਾ ਖੁੱਲ੍ਹਣ ਵਾਲਾ, ਬੂਟਿਆਂ ਦਾ ਟੈਂਡਰ ਉਹ ਵੀ ਖੁੱਲ੍ਹਣ ਵਾਲਾ। ਸੋ ਇਸ ਰੋਡ ਨੂੰ, ਗੁਰੂ ਦੀ ਨਗਰੀ ਨੂੰ, ਗੁਰੂ ਘਰ ਜਾਣ ਵਾਲੀ ਰੋਡ ਨੂੰ, ਬੰਦੇ ਨੂੰ ਉੱਥੇ ਆ ਕੇ ਜ਼ਰੂਰ ਜ਼ਰੂਰ ਮਹਿਸੂਸ ਹੋਊਗਾ ਕਿ ਹਾਂ, ਮੈਂ ਇੱਕ ਪਵਿੱਤਰ ਨਗਰ, ਇਤਿਹਾਸਿਕ ਨਗਰੀ 'ਚ ਆ ਗਿਆ। ਇਹ ਜ਼ਰੂਰੀ ਨਹੀਂ ਹੁੰਦਾ ਕਿ ਹਰ ਆਈਟਮ ਸਾਡੀ ਏਜੰਡੇ 'ਚ ਹੋਵੇ, ਕਿਉਂਕਿ ਇਸ ਤੋਂ ਬਾਅਦ ਸਾਡਾ ਇੱਕ ਹੋਰ ਮੁੱਖ ਮੁੱਦਾ ਸੀ, ਉਹ ਵੀ ਹਲਕਾ ਵਿਧਾਇਕ ਨਾਲ ਮੇਰਾ ਤਾਲਮੇਲ ਹੋਇਆ, ਕਿਉਂਕਿ ਮੈਂ ਉਹਨਾਂ ਨਾਲ ਹਰ ਗੱਲ, ਜਿੰਨੇ ਮੈਂ ਕਾਰਜ ਕਰ ਰਿਹਾ, ਇਹ ਕੋਈ ਕੰਮ ਮੈਂ ਬਿਨਾਂ ਪੁੱਛੇ, ਬਿਨਾਂ ਹਲਕਾ ਵਿਧਾਇਕ ਨੂੰ ਦੱਸੇ, ਉਹਨਾਂ ਨੂੰ ਦੱਸਣਾ ਮੇਰਾ ਫਰਜ਼ ਬਣਦਾ ਕਿ ਮੈਨੂੰ ਕੁਰਸੀ ਤੇ ਬਿਠਾਉਣ ਵਾਲੇ ਹੋਏ ਨੇ। ਕੱਲ੍ਹ ਨੂੰ ਸਾਨੂੰ ਫੰਡਾਂ ਦੀ ਲੋੜ ਪੈਣੀ ਆ ਤੇ ਹਲਕਾ ਵਿਧਾਇਕ ਨੇ ਲੈ ਕੇ ਦੇਣੀ ਆ। ਤੇ ਅਸੀਂ ਇੱਕ ਮਤਾ ਇਹ ਵੀ ਪਾਸ ਕੀਤਾ ਕਿ ਜਿੰਨੇ ਪਲਾਟ ਨੇ ਨਗਰ ਕੌਂਸਲ ਮਾਛੀਵਾੜਾ ਸਾਹਿਬ ਅਧੀਨ, ਜਿਹਦਾ ਜਿਹਦਾ ਪਲਾਟ ਆ ਉਹ ਹਰ, ਮੈਂ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰੂੰਗਾ ਵੀ ਤੁਹਾਡੇ ਆਂਢ ਗੁਆਂਢ 'ਚ ਜਿੰਨੇ ਵੀ ਪਲਾਟ ਨੇ, ਤੁਸੀਂ ਸਿਰਫ ਨਗਰ ਕੌਂਸਲ 'ਚ ਆ ਕੇ ਸਾਡੀ ਸਿੰਗਲ ਵਿੰਡੋ ਤੇ ਇੱਕ ਅਸੀਂ ਅਲੱਗ ਰਜਿਸਟਰ ਲਗਾ ਦਿੱਤਾ, ਉਹਦੇ ਤੁਸੀਂ ਦਰਜ ਕਰਾਉਣਾ ਕਿ ਪਲਾਟ ਕਿੱਥੇ ਆ, ਕਿਹਦਾ ਪਲਾਟ ਆ, ਉਹਦਾ ਕੀ ਨੰਬਰ ਆ। ਅਸੀਂ ਉਸ ਬੰਦੇ ਨੂੰ ਆਪਣੇ ਵੱਲੋਂ ਬੁਲਾਵਾਂਗੇ ਔਰ ਉਹਨੂੰ ਬੇਨਤੀ ਕਰਾਂਗੇ ਕਿ ਉੱਥੇ ਉਹ ਚਾਰ ਦੀਵਾਰੀ ਕਰਾ ਦੇਣ। ਜੇ ਚਾਰ ਦੀਵਾਰੀ ਨਹੀਂ ਕਰਾਉਣੀ ਤੇ ਬੜਾ ਹੀ ਸਸਤਾ ਕੰਮ ਆ, ਤੇ ਅਸੀਂ ਉੱਥੇ ਟੀਨ ਚੱਦਰਾਂ ਲੱਗ ਜਾਂਦੀਆਂ ਮਿੱਟੀ ਦੀਆਂ। ਸਾਡੇ ਸਾਹਮਣੇ ਇੱਥੇ ਬੜੇ ਸਤਿਕਾਰਯੋਗ ਨਾਗਰਾ ਜੀ ਨੇ, ਅਸੀਂ ਉਹਨਾਂ ਨੂੰ ਬੇਨਤੀ ਕੀਤੀ ਸੀ ਮੇਨ ਰੋਡ ਤੇ, ਤੇ ਉਹਨਾਂ ਨੇ ਚੱਦਰਾਂ ਲਗਾ ਕੇ ਇੱਕ ਪਾਸਾ ਦਰਵਾਜ਼ਾ ਲਗਾ ਲਿਆ। ਔਰ ਜੇ ਲੋਕ ਚਾਰ ਦੀਵਾਰੀ ਕਰ ਲੈਣ, ਆਪਣੇ ਟੀਨਾਂ ਨਾਲ ਆਪਣੀ ਜਗ੍ਹਾ ਨੂੰ ਕਵਰ ਕਰ ਲੈਣ, ਚਾਹੇ ਅੰਦਰ ਸਬਜ਼ੀਆਂ ਲਗਾਉਣ, ਤਾਂ ਉਹ ਲੋਕ ਉੱਥੇ ਕੂੜਾ ਸਿੱਟਣਾ ਬੰਦ ਕਰ ਦੇਣਗੇ। ਸਭ ਤੋਂ ਵੱਧ ਸਮੱਸਿਆ ਸਾਨੂੰ ਆ ਰਹੀ ਆ ਵੀ ਜਦੋਂ ਅਸੀਂ ਕੂੜਾ ਲੈਣ ਸਾਡੇ ਨਗਰ ਕੌਂਸਲ ਦੇ ਮੁਲਾਜ਼ਮ ਜਾਂਦੇ ਨੇ, ਲੋਕ ਕੂੜਾ ਸਾਡੀਆਂ ਗੱਡੀਆਂ ਵਿੱਚ ਪਾਉਣ ਤੋਂ ਬਜਾਏ ਪਲਾਟ ਵਿੱਚ ਸਿੱਟ ਦਿੰਦੇ ਨੇ ਕਿ ਜੀ ਪਲਾਟ ਚੋਂ ਚੱਕ ਲਓ। ਸੋ ਅਸੀਂ ਨਗਰ ਕੌਂਸਲ ਮਾਛੀਵਾੜਾ ਦੀ ਕੋਸ਼ਿਸ਼ ਇਹੀ ਹੈ ਕਿ ਅਸੀਂ ਸ਼ਹਿਰ ਨੂੰ ਸੋਹਣਾ, ਸੁਚੱਜਾ, ਸਾਫ਼ ਸੁਥਰਾ ਬਣਾਉਣਾ ਤੇ ਲੋਕਾਂ ਨੂੰ ਸਾਡਾ ਸਹਿਯੋਗ ਕਰਨਾ ਚਾਹੀਦਾ। ਜੇ ਬੰਦਾ ਸਾਡੀ ਨਹੀਂ ਗੱਲ ਮੰਨੂਗਾ ਨਗਰ ਕੌਂਸਲ ਦੀ, ਫਿਰ ਅਸੀਂ ਜੁਰਮਾਨਾ, ਇੱਕ ਜੋ ਜੁਰਮਾਨਾ ਅਸੀਂ ਲਗਾਵਾਂਗੇ ਉਸ ਬੰਦੇ ਨੂੰ ਤੇ ਉਹਦੇ ਪਲਾਟ ਨੂੰ ਅਸੀਂ ਜੋ ਕਾਰਵਾਈ ਹੋਊਗੀ ਕਾਨੂੰਨੀ ਉਹ ਵੀ ਕਰਾਂਗੇ। ਕਿਉਂਕਿ ਮੇਰੀ ਕੋਸ਼ਿਸ਼ ਇਹ ਹੈ ਕਿ ਕਿਸੇ ਵੀ ਤੁਸੀਂ ਮੁਹੱਲੇ 'ਚ ਵੜ ਜਾਓ ਤੇ ਜਦੋਂ ਆਪਾਂ ਚਾਰ ਕੋਠੀਆਂ ਦੇ ਵਿੱਚ ਇੱਕ ਪਲਾਟ ਪਿਆ ਹੁੰਦਾ, ਉਹ ਉੱਤੇ ਕੂੜਾ ਸਿੱਟਿਆ ਹੁੰਦਾ ਲੋਕਾਂ ਨੇ, ਤੇ ਉਹਦੇ ਨਾਲ ਇਸ ਤਰ੍ਹਾਂ ਆਪਣੇ ਘਰ ਦੇ ਵਿੱਚ ਵੀ ਤੁਸੀਂ ਲਾ ਲਓ ਕਿ ਘਰ 'ਚ ਇੱਕ ਕਮਰੇ 'ਚ ਆਪਾਂ ਸਫਾਈ ਨਾ ਕਰੀਏ ਤੇ ਸਾਰਾ ਹੀ ਘਰ ਮਾੜਾ ਲੱਗਦਾ। ਸੋ ਇਹਨਾਂ ਪਲਾਟਾਂ ਕਰਕੇ ਸਾਡੇ ਸ਼ਹਿਰ ਦੀ ਦਿੱਖ ਨੂੰ ਵੀ ਅਸਰ ਪੈ ਰਿਹਾ ਔਰ ਨਗਰ ਕੌਂਸਲ ਨੂੰ ਬਹੁਤ ਦਿੱਕਤ ਆ ਰਹੀ ਹੈ, ਕਿਉਂਕਿ ਮਹੱਲਿਆਂ ਦੇ ਮਹੱਲੇ ਇਕੱਠੇ ਹੋ ਕੇ ਮੇਰੇ ਕੋਲ ਆਉਂਦੇ ਨੇ, ਪ੍ਰਧਾਨ ਜੀ ਸਾਡੇ ਮਹੱਲੇ ਦੇ ਵਿੱਚ ਪਲਾਟ ਪਿਆ ਜੀ, ਪ੍ਰਧਾਨ ਜੀ ਸਾਡੇ ਮਹੱਲੇ 'ਚ ਪਲਾਟ ਪਿਆ ਜੀ, ਉੱਥੋਂ ਕੂੜਾ ਚੁਕਵਾਓ। ਤੇ ਅਸੀਂ ਲੋਕਾਂ ਦੇ ਪਲਾਟਾਂ 'ਚੋਂ ਜੇ ਕੂੜਾ ਚੁਕਵਾਉਣ ਲੱਗ ਗਏ ਤੇ ਸ਼ਹਿਰ ਦੀ ਸਫਾਈ ਨਹੀਂ ਹੋਣੀ। ਇਹ ਵੀ ਦੋ ਸਾਡੇ ਮੁੱਦੇ ਸੀ ਜੋ ਕਿ ਟੇਬਲ ਆਈਟਮ ਦੇ ਵਿੱਚ ਪਾ ਕੇ ਅਸੀਂ ਇਹਨਾਂ ਦੋਨਾਂ ਨੂੰ ਪਾਸ ਕਰ ਦਿੱਤਾ। ਇਸ ਤੋਂ ਇਲਾਵਾ ਇੱਕ ਵੱਖ-ਵੱਖ ਵਾਰਡਾਂ ਦੇ ਕੰਮ ਸੀਗੇ। ਮੇਰਾ ਖਿਆਲ ਕੋਈ ਐਸਾ ਵਾਰਡ ਨਹੀਂ, ਮੈਂ ਬੜੇ ਮਾਣ ਨਾਲ ਤੁਹਾਡੇ ਇਹ ਗੱਲ ਦੱਸਣੀ ਚਾਹੁੰਦਾ ਕਿ ਮੈਂ ਇਕੱਲਾ ਮਤਲਬ ਆਮ ਪਾਰਟੀ ਨੇ ਪ੍ਰਧਾਨ ਨਹੀਂ, ਮੈਂ ਸਾਰੇ ਸ਼ਹਿਰ ਦਾ ਪ੍ਰਧਾਨ ਹਾਂ। ਤਾਂ ਕੋਈ ਵੀ ਐਸਾ ਵਾਰਡ ਨਹੀਂ, ਕੋਈ ਵੀ ਐਸਾ ਕੌਂਸਲਰ ਨਹੀਂ ਜਿਹਦੇ ਨਾਲ ਅਸੀਂ ਪਰਸੋਂ ਵਾਰਤਾਲਾਪ ਨਾ ਕੀਤੀ ਹੋਵੇ ਔਰ ਉਹਨੂੰ ਇਹ ਨਾ ਪੁੱਛਿਆ ਹੋਵੇ ਕਿ ਦੱਸ ਤੇਰੇ ਵਾਰਡ ਦੇ ਵਿੱਚ ਕੀ ਕੰਮ ਨੇ। ਔਰ ਮੈਂ ਇਸ ਗੱਲ ਨੂੰ ਬੜੇ ਦਾਅਵੇ ਨਾਲ, ਚੈਲੰਜ ਨਾਲ ਕਹਿਣਾ ਕਿ ਕੋਈ ਵੀ ਐਸਾ ਐਮਸੀ ਨਹੀਂ ਜੋ ਇਹ ਕਹਿ ਸਕੇ ਕਿ ਮੈਂ ਪ੍ਰਧਾਨ ਪੱਖਪਾਤ ਕਰਦਾ ਪ੍ਰਧਾਨ ਨੇ ਸਾਡੀ ਸੁਣੀ ਨਹੀਂ। ਮੇਰੇ ਮਨ ਦੇ ਵਿੱਚ ਕਿਸੇ ਲਈ ਕੋਈ ਗੱਲ ਨਹੀਂ, ਕਿਸੇ ਦੇ ਮਨ 'ਚ ਹੋਵੇ ਤਾਂ ਮੈਨੂੰ ਉਹਦੇ ਬਾਰੇ ਪਤਾ ਨਹੀਂ। ਬਿਨਾਂ ਪੱਖਪਾਤ ਤੋਂ ਮੈਂ ਸਾਰੇ ਵਾਰਡਾਂ ਦੇ ਐਮਸੀ ਸਾਹਿਬਾਨਾਂ ਨੂੰ ਪੁੱਛ ਕੇ, ਚਾਹੇ ਉਹ ਸਾਡੀ ਪਾਰਟੀ ਦੇ ਨੇ, ਚਾਹੇ ਉਹ ਕਾਂਗਰਸ ਦੇ ਨੇ, ਚਾਹੇ ਉਹ ਅਕਾਲੀ ਦਲ ਦੇ ਨੇ, ਉਹਨਾਂ ਨੂੰ ਪੁੱਛ ਕੇ ਅਸੀਂ ਵਾਰਡਾਂ ਦੀ ਵੀ ਲਿਸਟ ਬਣਾਈ ਹੈ, ਜਿਹੜੇ ਜਿਹੜੇ ਵਾਰਡ 'ਚ ਜਿਹਦੇ ਦੇ ਕੰਮ ਹੋਣੇ ਨੇ, ਤੇ ਉਹ ਵੀ ਅੱਜ ਕੀਤਾ। ਉਸ ਤੋਂ ਇਲਾਵਾ ਅਸੀਂ ਇੱਕ ਪੰਜਾਬ ਸਰਕਾਰ ਨੂੰ ਬੇਨਤੀ ਕੀਤੀ ਸੀ ਕਿ ਸਾਨੂੰ ਮਸ਼ੀਨ ਚਾਹੀਦੀ ਹੈ ਵੱਡੀ, ਜੋ ਕਿ ਸੜਕਾਂ ਨੂੰ ਸਾਫ਼ ਕਰੇ। ਸੋ ਬਜਟ ਜ਼ਿਆਦਾ ਹੋਣ ਕਰਕੇ ਤੇ ਅਸੀਂ ਉਹ ਤਾਂ ਨਹੀਂ ਖਰੀਦ ਸਕਦੇ, ਤਾਂ ਅਸੀਂ ਫਿਰ ਇੱਕ ਟੈਂਡਰ ਪਾਇਆ ਵਾ, 3 ਸਾਲ ਲਈ ਸਾਨੂੰ ਅਪਰੂਵਲ ਦਿੱਤੀ ਹੈ ਸਰਕਾਰ ਨੇ। ਸਾਡੇ ਮਾਨਯੋਗ ਈਓ ਸਾਹਿਬ ਨੇ। ਉਹ ਅਮਾਊਂਟ ਕਾਫੀ ਜ਼ਿਆਦਾ ਸੀ ਤੇ ਇਹਨਾਂ ਨੇ ਫਿਰ ਅਮਨਦੀਪ ਜੀ ਨੇ ਰਿਵਿਊ ਕਰਾ ਕੇ ਉਹ ਅਮਾਊਂਟ 55 ਲੱਖ ਰੁਪਈਆ 80 ਲੱਖ ਤੋਂ ਕਰਵਾਤੀ। ਉਹ 3 ਸਾਲ ਦਾ ਟੈਂਡਰ ਆ, ਸਾਰੇ ਹਾਊਸ ਨੇ ਉਹ ਵੀ ਪਾਸ ਕੀਤਾ। ਉਹਦੇ ਵਿੱਚ ਜਿਵੇਂ ਵੱਡੇ ਸ਼ਹਿਰਾਂ ਤੁਸੀਂ ਦੇਖ ਰਹੇ ਹੋ ਕਿ ਰਾਤ ਨੂੰ ਸੜਕਾਂ ਤੇ ਤੁਸੀਂ ਕਦੇ ਜਾਂਦੇ ਹੋ, ਲਖਨਊ ਜਾਂਦੇ ਹੋ, ਜੈਪੁਰ ਜਾਂਦੇ ਹੋ, ਤੁਸੀਂ ਦੇਖਦੇ ਹੋ ਵੀ ਰਾਤ ਨੂੰ ਸੜਕਾਂ ਤੇ ਗੱਡੀਆਂ ਚੱਲ ਰਹੀਆਂ ਹੁੰਦੀਆਂ ਜਿਹੜੀਆਂ ਕਿ ਸ਼ਹਿਰ ਨੂੰ ਸਾਫ਼ ਸੁਥਰਾ ਰੱਖਦੀਆਂ ਨੇ। ਸੋ 7 ਕਿਲੋਮੀਟਰ ਮਾਛੀਵਾੜਾ ਸਾਹਿਬ ਨੂੰ 7 ਕਿਲੋਮੀਟਰ ਸ਼ਹਿਰ ਤੋਂ ਪਰੇ ਉਹ ਕਵਰ ਕਰਿਆ ਕਰਨਗੀਆਂ। 3 ਸਾਲ ਦਾ ਅਸੀਂ ਉਹ ਵੀ ਟੈਂਡਰ ਪਾਤਾ ਕਿ ਉਹਦਾ ਟੈਂਡਰ ਕੋਈ ਲੈ ਲਵੇ, ਪ੍ਰਾਈਵੇਟ ਠੇਕੇਦਾਰ ਕਿਸੇ ਨੇ ਲੈ ਲੈਣਾ, ਔਰ ਪਾਣੀ ਸੜਕ ਤੇ ਛਿੜਕਾਅ, ਪਾਣੀ ਵੀ ਛਿੜਕਣਗੇ ਉਹ। ਇਸ ਤੋਂ ਇਲਾਵਾ ਸ਼ਹਿਰ ਦੇ ਅੰਦਰ ਜਿੱਥੇ ਗੱਡੀ ਜਾ ਸਕਦੀ ਆ, ਉਹ 30 ਕਿਲੋਮੀਟਰ ਦਾ ਦਾਇਰਾ ਅੰਦਰ ਆ, 7 ਕਿਲੋਮੀਟਰ ਬਾਹਰ ਆਊਟਰ ਏਰੀਆ, ਜਿਵੇਂ ਸਤਸੰਗ ਘਰ ਤੱਕ ਚੱਲ ਗਏ, ਆਪਣੀ ਗੁਰਦੁਆਰਾ ਸਾਹਿਬ ਤੱਕ ਚੱਲ ਗਏ, ਗੁਰਦੁਆਰਾ ਕਿਰਪਾਨ ਭੇਟ ਸਾਹਿਬ ਤੱਕ ਚੱਲ ਗਏ, ਇੱਧਰੋਂ ਗੜ੍ਹੀ ਦੇ ਪੁਲ ਤੱਕ ਚੱਲ ਗਏ, ਰਾਹੋਂ ਰੋਡ ਤੱਕ ਚੱਲ ਗਏ, ਸ਼ਿਵ ਜੀ ਦੇ ਮੰਦਿਰ ਤੱਕ, ਯਾਨੀ ਜਿੰਨੀ ਜਿੱਥੇ ਜਿੱਥੇ ਤੱਕ ਸਾਨੂੰ ਲੱਗਦਾ ਕਿ ਸਾਡੇ ਸਫਾਈ ਕਰਮਚਾਰੀਆਂ ਨੂੰ ਸਫਾਈ ਕਰਨ 'ਚ ਦਿੱਕਤ ਆ ਰਹੀ ਆ। ਇਹ ਮੇਰੀ ਇਕੱਲੇ ਦੀ ਕੋਈ ਕੋਸ਼ਿਸ਼ ਨਹੀਂ, ਸਮੂਹ ਕੌਂਸਲਰਾਂ ਦੀ, ਚਾਹੇ ਉਹ ਅਕਾਲੀ ਨੇ, ਚਾਹੇ ਉਹ ਕਾਂਗਰਸ ਨੇ, ਚਾਹੇ ਉਹ ਸਾਡੀ ਪਾਰਟੀ ਦੇ ਨੇ, ਹਲਕਾ ਵਿਧਾਇਕ ਦੀ ਰਹਿਨੁਮਾਈ ਦੇ ਵਿੱਚ ਮੀਲ ਪੱਥਰ ਸਾਬਤ ਹੋਵਾਂਗੇ। ਅਜੇ ਤਾਂ ਸਮਾਂ ਹੀ ਸਾਨੂੰ ਕੁਛ ਨਹੀਂ ਹੋਇਆ ਔਰ ਤੁਸੀਂ ਦੇਖ ਰਹੇ ਹੋ ਵਿਕਾਸ ਕਾਰਜ ਕਿੰਨੀ ਜਗ੍ਹਾ ਚੱਲ ਰਹੇ ਨੇ। ਮੈਂ ਇਸ ਗੱਲ ਲਈ ਮਾਫੀ ਮੰਗਦਾ ਕਿ ਸਾਡੇ ਕੁਝ ਕੰਮ, ਜਿਵੇਂ ਕਿ ਲਾਇਬ੍ਰੇਰੀ ਦਾ ਕੰਮ ਆ, ਉਹਨਾਂ ਨੂੰ ਦੇਰੀ ਇਸ ਕਰਕੇ ਹੋ ਗਈ ਕਿ ਸਾਡੇ ਕੁਝ ਅਫਸਰ ਸਾਹਿਬਾਨ ਗੈਰ ਹਾਜ਼ਰ ਹਨ। ਮੈਨੂੰ ਉਮੀਦ ਆ 5-7 ਦਿਨ 'ਚ ਉਹ ਆ ਜਾਣਗੇ ਔਰ ਆਉਣ ਵਾਲੇ ਅਗਲੇ ਪਹਿਲੇ ਹਫਤੇ ਅਸੀਂ ਜਿੰਨੇ ਸਾਡੇ ਪੁਰਾਣੇ ਗਾਂਧੀ ਚੌਂਕ ਝੰਡਾ ਲੱਗਣਾ, ਖਾਲਸਾ ਚੌਂਕ ਦਾ ਕੰਮ ਅਸੀਂ ਆਲਰੇਡੀ ਥੋੜਾ ਸ਼ੁਰੂ ਕਰ ਚੁੱਕੇ ਹਾਂ। ਖਾਲਸਾ ਚੌਂਕ ਬਾਰੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇੱਕ ਛੋਟਾ ਇਤਿਹਾਸਿਕ ਗੇਟ ਬਣੂਗਾ ਉੱਥੇ ਚੌਂਕ ਦੇ ਵਿੱਚ, ਜਿਵੇਂ ਅਨੰਦਪੁਰ ਸਾਹਿਬ ਬਣੇ ਹੋਏ ਨੇ, ਬਟ ਅਸੀਂ ਛੋਟੀ ਇੱਟ ਦਾ ਛੋਟਾ ਚੌਂਕ ਬਣਾਵਾਂਗੇ ਇਸ ਤਰ੍ਹਾਂ ਦਾ। ਉਹਦੇ ਉੱਪਰ ਅਸੀਂ ਖੰਡਾ ਸਾਹਿਬ ਰੱਖ ਕੇ ਫਿਰ ਉਹਨੂੰ ਸ਼ੀਸ਼ੇ ਨਾਲ ਬੰਦ ਕਰਕੇ ਲਾਈਟਾਂ ਲਗਾਵਾਂਗੇ, ਫੁਹਾਰੇ ਲਗਾਵਾਂਗੇ, ਯਾਨੀ ਇੱਕ ਦਿੱਖ ਬਣਾਵਾਂਗੇ ਕਿ ਹਾਂ, ਅਸੀਂ ਗੁਰੂ ਦੀ ਨਗਰੀ ਦੇ ਵਿੱਚ ਐਂਟਰ ਕਰ ਚੁੱਕੇ ਹਾਂ। ਸੋ ਅੱਜ ਦੀ ਮੀਟਿੰਗ ਦੇ ਵਿੱਚ ਮੈਂ ਸਾਰੇ ਸ਼ਹਿਰ ਨਿਵਾਸੀਆਂ ਦਾ, ਔਰ ਮੈਂ ਤੁਹਾਡੇ ਚੈਨਲ ਦੇ ਥਰੂ ਇਹ ਜ਼ਰੂਰ ਕਹੂੰਗਾ ਕਿ ਮੈਂ ਸੱਤ ਜਨਮ ਵੀ ਲੈ ਲਵਾਂ ਤੇ ਮੈਂ ਸ਼ਹਿਰ ਨਿਵਾਸੀਆਂ ਦਾ ਦੇਣ ਨਹੀਂ ਦੇ ਸਕਦਾ, ਕਿਉਂਕਿ ਜਿਸ ਕੁਰਸੀ ਤੇ ਮੈਨੂੰ ਉਹਨਾਂ ਨੇ ਬਿਠਾਇਆ, ਜਿੰਨਾ ਉਹਨਾਂ ਨੇ ਮੈਨੂੰ ਮਾਣ ਬਖਸ਼ਿਆ, ਸ਼ਾਇਦ ਇਹਦਾ ਕਰਜ਼ ਮੈਂ ਸੱਤ ਜਨਮ ਨਹੀਂ ਉਤਾਰ ਸਕਦਾ। ਸੋ ਜਿਵੇਂ ਤੁਸੀਂ ਮੇਰਾ ਸਾਥ ਦੇ ਰਹੇ ਹੋ, ਮੇਰਾ ਸਹਿਯੋਗ ਦੇ ਰਹੇ ਹੋ ਇਸ ਗੁਰੂ ਦੀ ਨਗਰੀ ਨੂੰ ਸੋਹਣਾ ਸੁਚੱਜਾ ਬਣਾਉਣ ਲਈ, ਸੋ ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਅੱਜ ਦੀ ਮੀਟਿੰਗ ਵਿੱਚ ਮੈਂ ਫੇਰ ਸਮੂਹ ਕੌਂਸਲਰਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਕਜੁੱਟ ਹੋ ਕੇ ਅੱਜ ਵਾਲੀਆਂ ਕਾਰਵਾਈਆਂ ਨੂੰ ਪੂਰਾ ਕੀਤਾ।